ਮੇਰਾ ਸਵਾਲ ਸਿੱਧਾ ਜੀ ਤੁਹਾਨੂੰ ਕਿ ਅੱਜ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੀ ਨਾਭਾ ਜੇਲ੍ਹ ਫੇਰੀ, ਕੀ ਇਹ ਰਿਸ਼ਤੇਦਾਰੀ ਫੇਰੀ ਹੈ, ਕੀ ਇਹ ਸਿਆਸੀ ਫੇਰੀ ਹੈ, ਇਹਦਾ ਅਸਰ ਕਿੱਥੇ ਤੱਕ ਜਾਂਦਾ ਹੈ? ਇਹਦੇ ਹਵਾਲੇ ਨਾਲ ਪੰਜਾਬ ਦੇ ਵਿੱਚ ਜਿਵੇਂ ਡੇਰਿਆਂ ਦਾ ਪ੍ਰਭਾਵ ਹੈ, ਉਹ ਕਿੰਨਾ ਕੁ ਸਿਆਸਤ ਨੂੰ ਆਪਣੇ ਹਿਸਾਬ ਨਾਲ ਤੈਅ ਕਰ ਲੈਂਦਾ ਕਿ ਅਸੀਂ ਕਿੱਧਰ ਨੂੰ ਧੱਕ ਕੇ ਲੈ ਕੇ ਜਾਣਾ? ਕੀ ਇਹ ਕੋਈ ਹੋਰ ਲੰਬਾ ਸਿਆਸੀ ਇਸ਼ਾਰਾ ਵੀ ਕਰਦਾ ਜੀ ਅੱਜ ਦੀ ਇਹ ਫੇਰੀ?
ਡੇਰਿਆਂ ਦਾ ਪ੍ਰਭਾਵ ਤਾਂ ਇੱਕ ਕਲੀਅਰ ਕੱਟ ਹੈ, ਕਿਉਂਕਿ ਡੇਰਿਆਂ ਦੇ ਪ੍ਰਭਾਵ ਦਾ ਮਤਲਬ ਇਸ ਸਮੇਂ ਪੰਜਾਬ ਦੇ ਵਿੱਚ ਇਹ ਹੈ, ਇੱਕ ਵੱਡਾ ਠੇਕੇਦਾਰ ਹੁੰਦਾ ਜਿਹਦੇ ਕੋਲ ਬਹੁਤ ਸਾਰੀਆਂ ਵੋਟਾਂ ਹੁੰਦੀਆਂ ਨੇ, ਜਾਂ ਵੋਟਾਂ ਦੇ ਮਾਮਲੇ 'ਚ ਜਾਂ ਕਿਸੇ ਹੋਰ ਮਾਮਲੇ 'ਚ ਹੁੰਦਾ ਠੇਕੇਦਾਰ ਹੁੰਦਾ, ਕਿਸੇ ਦੀ ਸਿਕਿਉਰਿਟੀ ਏਜੰਸੀ ਹੁੰਦੀ ਹੈ, ਕਿਸੇ ਦੀ ਉਹ ਹੈ ਵੀ ਮੈਂ ਦੇ ਦਿੰਦਾ ਤੇ ਮੇਰੇ ਨਾਲ ਡਾਇਰੈਕਟ ਗੱਲ ਕਰੋ। ਤੇ ਇਸੇ ਕਰਕੇ ਡੈਮੋਕ੍ਰੇਸੀ 'ਚ ਮੰਨਿਆ ਜਾਂਦਾ ਕਿ ਹੁਣ ਵੋਟਰ ਦਾ ਤੇ ਲੀਡਰ ਦਾ ਤਾਲਮੇਲ ਜਿਵੇਂ ਜਿਵੇਂ ਟੁੱਟ ਰਿਹਾ, ਤਿਵੇਂ ਤਿਵੇਂ ਡੇਰੇ ਦਾ ਤੇ ਲੀਡਰਾਂ ਦਾ ਤਾਲਮੇਲ ਬਣ ਰਿਹਾ। ਔਰ ਇੱਕ ਡੇਰਾ ਬਹੁਤ ਬਦਨਾਮ ਹੋਇਆ, ਖਾਸ ਤੌਰ ਤੇ ਬਹੁਤ ਪਾਵਰਫੁਲ, ਜਿਹਦੀ ਪੋਲੀਟੀਕਲ ਅਫੇਅਰ ਕਮੇਟੀ ਵੀ ਬਣਾਈ ਹੋਈ, ਲਗਾਤਾਰ ਸਾਰੇ ਲੀਡਰ ਜਾਂਦੇ ਸੀ, ਵੋਟਾਂ ਮੰਗਣ ਜਾਂਦੇ ਸੀ, ਔਰ ਜਿਹੜਾ ਰੇਪ ਤੇ ਕਤਲ ਦੇ ਮੁਕੱਦਮੇ 'ਚ ਅੰਦਰ ਹੈ ਤੇ ਜਿਹਨੂੰ ਬਾਰ-ਬਾਰ ਪੈਰੋਲ ਮਿਲਦੀ ਹੈ, ਉਹ ਕਹਿੰਦੇ ਨੇ ਬਾਬਾ ਜੇਲ੍ਹ ਕਦ ਰਹੂਗਾ ਕਿ ਜਾਂ ਬਾਹਰ ਕਦ ਜਾਊਗਾ, ਇਹੋ ਜਿਹੇ ਕੇਸਾਂ ਦੇ ਬਾਵਜੂਦ ਬਾਹਰ ਜ਼ਿਆਦਾ ਰਹਿੰਦਾ। ਤੇ ਉਹ ਡੇਰਾ ਸੱਚਾ ਸੌਦਾ ਦਾ ਮੁਖੀ ਰਾਮ ਰਹੀਮ। ਔਰ ਇਹ ਜਿਹੜਾ ਸਭ ਤੋਂ ਪਾਵਰਫੁਲ ਪੋਲੀਟੀਕਲ ਦਖਲ ਆਪਾਂ ਦਿਖਾਈ ਦੇ ਰਿਹਾ, ਉਸੇ ਡੇਰੇ ਦੀ ਜਿਹੜੀ ਸ਼ਮੂਲੀਅਤ ਨੇ ਸੁਖਬੀਰ ਸਿੰਘ ਬਾਦਲ ਉਹਨਾਂ ਦਾ, ਉਹਦੇ ਨਾਲ ਉਹਨੂੰ ਮਾਫੀ ਦਿਵਾਉਣ ਨੇ ਤਾਂ ਪੰਜਾਬ ਦੀ ਪੋਲਿਟਿਕਸ 'ਚ ਭੁਚਾਲ ਲਿਆਂਦਾ ਪਿਆ ਅੱਜ ਤੱਕ। ਉਦੋਂ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਲੈ ਕੇ ਸਾਰੀਆਂ ਚੀਜ਼ਾਂ ਜੋ ਉਥਲ-ਪੁਥਲ ਹੋਇਆ ਹੈ, ਉਹ ਡੇਰੇ ਨਾਲ ਸੰਬੰਧ ਸਿਆਸਤ ਦਾ ਕਿਹੋ ਜਿਹਾ ਹੋਏਗਾ, ਸਰਕਾਰ ਦਾ ਕਿਹੋ ਜਿਹਾ ਹੋਏਗਾ, ਉਹਦੇ ਕਰਕੇ ਪੰਜਾਬ ਨੇ ਬਹੁਤ ਸਫਰ ਕੀਤਾ ਔਰ ਸਾਡੇ ਸਾਹਮਣੇ ਦਿਖਾਈ ਦੇ ਰਹੀ ਹੈ ਇਹ ਗੱਲ ਉਸ ਲੈਵਲ ਦੇ ਉੱਤੇ। ਡੇਰਾ ਰਾਧਾ ਸੁਆਮੀ ਇਹ ਵੱਡੇ ਡੇਰਿਆਂ ਦੇ ਵਿੱਚ ਨੇ, ਇਹਦੇ ਬਾਰੇ ਕਿਹਾ ਜਾਂਦਾ ਸੀ ਕਿ ਨਿਰਲੇਪ ਜਿਹਾ, ਇੱਥੇ ਨਹੀਂ ਕੋਈ, ਇਹ ਜ਼ਿਆਦਾ ਪੋਲਿਟਿਕਸ ਦੇ ਵਿੱਚ ਜ਼ਿਆਦਾ ਦਿਖਾਈ ਨਹੀਂ ਦਿੰਦੇ। ਪਿਛਲੇ ਕਾਫੀ ਸਮੇਂ ਦੇ ਵਿੱਚੋਂ ਡੇਰੇ ਦੇ ਵਿੱਚ ਸਾਲ 'ਚ ਕਿੰਨੇ ਵਾਰ ਆਰਐਸਐਸ ਚੀਫ ਮੋਹਨ ਭਾਗਵਤ ਆਉਂਦੇ ਨੇ ਪਰਸਨਲੀ, ਜਿਹੜਾ ਸਰਸੰਘ ਚਾਲਕ ਹੈ, ਪ੍ਰਾਈਮ ਮਿਨਿਸਟਰ ਕਿੰਨਾ ਦੌਰਾ ਜਦੋਂ ਵੀ ਕਿਤੇ ਆਉਂਦੇ ਨੇ, ਕਈ ਵਾਰ ਪੰਜਾਬ 'ਚ ਬਾਕੀ ਜਗ੍ਹਾ ਆਉਣ ਨਾ ਆਉਣ ਤੇ ਡੇਰੇ ਉਤਰ ਕੇ ਜਾਂਦੇ ਨੇ, ਔਰ ਅਮਿਤ ਸ਼ਾਹ ਕਿੰਨੇ ਵਾਰ ਜਾਂਦੇ ਨੇ। ਔਰ ਇਸੇ ਢੰਗ ਦੇ ਨਾਲ ਪੰਜਾਬ ਦੇ ਬਾਕੀ ਪੋਲੀਟੀਸ਼ੀਅਨ ਹੋਰਾਂ ਪਾਰਟੀਆਂ ਦੇ, ਜਿਹੜੀਆਂ ਵੀ ਪਾਰਟੀਆਂ ਨੇ, ਚਾਹੇ ਉਹ congress ਦੇ ਨੇ, ਚਾਹੇ ਉਹ ਅਕਾਲੀ ਦਲ ਦੇ ਨੇ, ਚਾਹੇ ਉਹ ਜਿਹਦੇ ਮਰਜ਼ੀ ਨੇ, ਤੇ ਡੇਰੇ 'ਚ ਨਤਮਸਤਕ ਹੋ ਕੇ ਔਰ ਸੰਗਤ ਦੇ ਵਿੱਚ ਤੁਰ ਫਿਰ ਕੇ ਫੋਟੋਆਂ ਖਿਚਾ ਕੇ ਸਾਰੇ ਦਿਖਾਉਂਦੇ ਨੇ ਕਿ ਆਪਾਂ ਨਾਲ ਆ, ਬਾਬਾ ਜੀ ਦਾ ਆਸ਼ੀਰਵਾਦ ਸਾਡੇ ਨਾਲ ਹੈ, ਜਾਂ ਬਾਬਾ ਜੀ ਆਪਣੀ ਸੰਗਤ ਨੂੰ ਉਲਟਾ ਦਿਖਾਉਂਦੇ ਨੇ ਕਿ ਮੇਰੀ ਪਾਵਰ ਦਾ ਲੈਵਲ ਦੇਖੋ, ਮੇਰੇ ਕੋਲ ਕਿਵੇਂ ਲੋਕ ਆ ਰਹੇ ਨੇ। ਇੱਕ ਤਾਂ ਇਹ ਗੱਲ ਤਾਂ ਹੁਣ ਛੁਪੀ ਹੋਈ ਨਹੀਂ।
ਜਦੋਂ ਤੁਸੀਂ ਪੋਲੀਟੀਕਲੀ ਉਹਨਾਂ ਪੋਲੀਟੀਸ਼ੀਅਨਸ ਨਾਲ ਸਾਰਿਆਂ ਨਾਲ ਦੇਖੇ ਜਾਂਦੇ ਹੋ। ਐਕਚੁਅਲੀ ਸਪਿਰਚੁਅਲਿਜ਼ਮ ਜਿਹੜਾ ਹੁੰਦਾ ਹੈ, ਰੂਹਾਨੀਅਤ ਜਾਂ ਧਾਰਮਿਕਤਾ, ਇਹਦੇ ਨਾਲ ਇਹ ਗੱਲ ਕੀਤੀ ਫਰਕ ਹੁੰਦਾ ਹੈ ਕਿ ਘੱਟੋ ਘੱਟ ਜਿਹੜੇ ਬਾਬੇ ਨੇ, ਜੇ ਉਹ ਸੱਚੀਓ ਰੂਹਾਨੀਅਤ ਦੀ ਕੋਈ ਗੱਲ ਕਰਦੇ ਨੇ ਤਾਂ ਉਹ ਕਰਪਟ ਸਿਆਸਤਦਾਨਾਂ ਦੇ ਨਾਲ, ਦਾਗੀ ਸਿਆਸਤਦਾਨਾਂ ਦੇ ਨਾਲ ਜਾਂ ਇਹੋ ਜਿਹੇ ਮੁਕੱਦਮੇ ਝੱਲਣ ਵਾਲੇ ਸਿਆਸਤਦਾਨਾਂ ਦੇ ਨਾਲ ਜਿਹੜੇ ਲੋਕਾਂ ਦੀ ਨਜ਼ਰ 'ਚ ਬਿਹਤਰ ਨਾ ਹੋਣ, ਦਿਖਾਈ ਨਹੀਂ ਦੇਣੇ ਹੁੰਦੇ। ਇਹ ਤੁਹਾਡੀ ਚੁਆਇਸ ਹੁੰਦੀ ਹੈ ਤੁਸੀਂ ਕਿਹਦੇ ਨਾਲ ਦਿਖਾਈ ਦੇਣਾ ਚਾਹੁੰਦੇ ਹੋ। ਆਮ ਬੰਦਾ ਵੀ, ਅਸੀਂ ਵੀ ਜੇ ਆਪਸ ਦੇ ਵਿੱਚ ਕਿਤੇ ਮਿਲਣਾ ਹੋਵੇ, ਕਿਤੇ ਫੋਟੋ ਖਿਚਾਉਣੀ ਹੋਵੇ ਤਾਂ ਸਭ ਦਾ ਹੁੰਦਾ ਵੀ ਯਾਰ ਇਹ ਖਿਚਾਈ ਜਾਵੇ ਜਾਂ ਨਾ ਖਿਚਾਈ ਜਾਵੇ, ਕਿਹੜੇ ਬੰਦੇ ਨਾਲ ਮਿਲਣਾ, ਸਧਾਰਨ ਬੰਦਾ ਵੀ ਇਹ ਗੱਲ ਕਰਦਾ। ਫਿਰ ਜਿਹੜੇ ਬੰਦੇ ਨੂੰ ਲੱਖਾਂ ਫੋਲੋ ਕਰਦੇ ਨੇ, ਉਹਨੂੰ ਤਾਂ ਇਹਨਾਂ ਗੱਲਾਂ ਦਾ ਧਿਆਨ ਦੇਣਾ ਹੀ ਹੁੰਦਾ, ਰੱਖਣਾ ਹੁੰਦਾ। ਹੁਣ ਅੱਜ ਦਾ ਜਿਹੜਾ ਇਹ ਕੇਸ ਹੈ, ਜੇਕਰ ਇਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣੀ, ਜਿਹੜੇ ਨਾਲ ਢਿੱਲੋਂ ਵੀ ਲਾਉਂਦੇ ਨੇ, ਬਾਬਾ ਜੀ ਹੈਗੇ ਨੇ ਉਸ ਲੈਵਲ ਤੇ, ਉਹ ਗਏ ਨਾਭਾ ਜੇਲ੍ਹ ਦੇ ਵਿੱਚ। ਔਰ ਇੱਕ ਇਹ ਵੀ ਕਿਹਾ ਗਿਆ, ਜਿੰਨੀ ਜਾਣਕਾਰੀ ਹੈ, ਕਿ ਦਿੱਲੀ ਤੋਂ ਕਿਤੋਂ ਟੈਲੀਫੋਨ ਲਗਾਤਾਰ ਸਵੇਰ ਤੱਕ ਆਏ ਵੀ, ਕਿਉਂਕਿ ਬਾਬਾ ਜੀ ਨੇ ਸ਼ਾਇਦ ਕੱਲ੍ਹ ਕਿਹਾ ਹੋਣਾ ਕਿ ਮੈਂ ਆਉਣਾ ਹੈ, ਇਸ ਲਈ ਇੰਤਜ਼ਾਮ ਕਰੋ। ਬਾਬਾ ਤਾਂ ਜਿੱਥੇ ਵੀ ਜਾਏਗਾ ਤਾਂ ਸਿਸਟਮ ਨੂੰ ਪਤਾ ਹੋਊਗਾ ਕਿ ਮੈਂ ਉੱਥੇ ਆਉਣਾ ਤੇ ਇੰਤਜ਼ਾਮ ਕਰਨੇ ਬੜੀ ਜ਼ਰੂਰੀ ਚੀਜ਼ ਹੁੰਦੀ ਹੈ, ਕਿਉਂਕਿ ਚੌਪਰ ਤੇ ਜਾਣਾ, ਉਹ ਕਿੱਥੇ ਉਤਰਨਾ, ਉਹਦੀ ਵੀ ਪਰਮਿਸ਼ਨ ਹੁੰਦੀ ਹੈ ਹਮੇਸ਼ਾ, ਔਰ ਉਦੋਂ ਅੱਗੇ ਗੱਡੀਆਂ ਦਾ ਇੰਤਜ਼ਾਮ ਹੁੰਦਾ, ਫਿਰ ਅੱਗੇ ਜਾ ਕੇ ਆਮ ਪੋਲੀਟੀਸ਼ਨ ਵਾਂਗ ਖੜ੍ਹ ਤਾਂ ਨਹੀਂ ਸਕਦੇ। ਨਾਭਾ ਜੇਲ੍ਹ 'ਚ ਬਿਕਰਮ ਮਜੀਠੀਆ ਨੇ ਡੀਏ ਦੇ ਕੇਸ ਦੇ ਵਿੱਚ, ਹਾਲਾਂਕਿ ਇੱਕ ਕੇਸ ਉਹਨਾਂ ਤੇ ਪਹਿਲਾਂ ਦਾ ਇੱਕ ਚੱਲਦਾ ਜਿਹਦੀ ਜਾਂਚ ਚੱਲ ਰਹੀ ਹੈ, NDPS ਦਾ ਕੇਸ ਜਿਹੜਾ ਡਰੱਗ ਵਾਲਾ, ADA ਦਾ ਕੇਸ ਹੈ। ਇੱਥੇ ਜਦੋਂ ਪੋਲੀਟੀਸ਼ੀਅਨ ਜਾਂਦਾ ਹੈ, ਉਹਦੀ ਆਪਣੀ ਪਾਰਟੀ ਦੇ ਬੰਦੇ ਜਾਂਦੇ ਨੇ, ਜਿਹਦੇ ਚ ਪਿਛਲੇ ਸਮੇਂ ਚ ਤਿੰਨ ਬੰਦੇ ਗਏ ਸਾਬਕਾ ਮਿਨਿਸਟਰ, ਦਲਜੀਤ ਸਿੰਘ ਚੀਮਾ, ਮਹੇਸ਼ਿੰਦਰ ਸਿੰਘ ਗਰੇਵਾਲ, ਸਿਕੰਦਰ ਸਿੰਘ ਮਲੂਕਾ। ਉਹ ਕਹਿੰਦੇ ਨੇ ਤੁਸੀਂ ਨਹੀਂ ਮਿਲ ਸਕਦੇ, ਇਹ ਨਹੀਂ ਠੀਕ, ਇਹ ਤਾਂ ਜੇਲ੍ਹ ਮੈਨੂਅਲ ਦੇ ਫਿੱਟ ਨਹੀਂ ਹੈ, ਆਪਾਂ ਨਹੀਂ ਇਹ ਗੱਲ। ਕੱਲ੍ਹ ਹੀ ਵਲਟੋਹੇ ਹੋਣੀ ਗਏ ਤੇ ਲੋਕਲ ਹੋਰ ਬੰਦਿਆਂ ਨੂੰ ਲੈ ਕੇ, ਉਹ ਕਹਿੰਦੇ ਝੀਤਾਂ ਚੋਂ ਹੀ ਦਿਖਾ ਦਿਓ, ਕਹਿੰਦੇ ਨਹੀਂ ਇਹ ਵੀ ਨਹੀਂ ਕਰ ਸਕਦੇ, ਬਾਕੀ ਤਾਂ ਗੱਲ ਛੱਡੋ। ਉਦੋਂ ਬਿਨਾਂ ਵੀ ਬਹੁਤ ਸਾਰੇ ਲੋਕ ਗਏ ਜਿਨ੍ਹਾਂ ਨੂੰ ਮਿਲਣ ਦੀ ਇਜਾਜ਼ਤ ਨਹੀਂ ਹੈ, ਪਰ ਬਾਬਾ ਗੁਰਿੰਦਰ ਸਿੰਘ ਹੋਣੀ ਗਏ ਜੇਲ੍ਹ ਦੇ ਬੂਹੇ, ਉਹਨਾਂ ਦੀ ਗੱਡੀ ਅਜੇ ਮੈਨੂੰ ਲੱਗਦਾ ਕਾਫੀ ਦੂਰ ਹੋਣੀ ਹੈ, ਜਦੋਂ ਪੂਰੇ ਸਪੱਟ ਖੁੱਲੇ ਤੇ ਉਹ ਅੰਦਰ ਗਈ, ਅੰਦਰ ਜਾ ਕੇ ਚੰਗੀ ਖਾਤਰਦਾਰੀ ਹੋਈ ਤਾਂ ਲਗਭਗ 25 ਮਿੰਟ ਮੁਲਾਕਾਤ ਬਿਕਰਮ ਮਜੀਠੀਆ ਨਾਲ ਉਹਨਾਂ ਦੀ ਹੋਈ, ਗੱਲਬਾਤ ਕੀਤੀ, ਖੁੱਲਾ ਟਾਈਮ ਜਿਹੜਾ ਵੀ ਸੀ। ਨਾਲ ਜੇਲ੍ਹ ਦੇ ਸਾਹਮਣੇ ਇੱਕ ਬੰਦੋਬਸਤ ਉਹਨਾਂ ਦੇ ਸ਼ਰਧਾਲੂਆਂ ਦਾ ਸੀ, ਪੈਟਰੋਲ ਪੰਪ ਦੇ ਨਾਲ ਨਾਲ ਸ਼ਰਧਾਲੂਆਂ ਨੂੰ ਵੀ ਹੱਥ ਮਿਲਾ ਕੇ ਹਿਲਾ ਕੇ ਉਹਨਾਂ ਨੇ ਦਰਸ਼ਨ ਦੇਣੇ ਸੀਗੇ, ਤੇ ਅੰਦਰ ਉਹ ਮਤਲਬ ਮੁਲਾਕਾਤ ਉਹਨਾਂ ਨੇ ਬਿਕਰਮ ਮਜੀਠੀਆ ਨਾਲ ਕੀਤੀ। ਕਿਹਾ ਜਾਂਦਾ ਜਿਹੜੇ ਜੇਲ੍ਹ ਦੇ ਅਧਿਕਾਰੀ ਨੇੜੇ ਬੈਠੇ ਹੁੰਦੇ ਨੇ ਜਾਂ ਜਿਸ ਲੈਵਲ ਤੇ, ਕਿ ਪਰਿਵਾਰਕ ਗੱਲਾਂ ਹੀ ਹੋਈਆਂ ਨੇ ਜੀ। ਗੱਲ ਇਹ ਨਹੀਂ ਕਿ ਮਜੀਠੀਆ ਨਾਲ ਗੱਲ ਕੀ ਹੋਈ, ਇਹਦਾ ਤਾਂ ਸਵਾਲ ਹੀ ਨਹੀਂ। ਮਜੀਠੀਆ ਦਾ ਆਪਣਾ ਟਵੀਟ ਆਇਆ, ਉਹ ਕਹਿੰਦਾ ਤੇ ਬਾਕੀ ਦੇ ਲੋਕ ਕਹਿੰਦੇ ਨੇ।
ਜਦੋਂ ਬਾਬਾ ਗੁਰਿੰਦਰ ਸਿੰਘ ਬਿਕਰਮ ਮਜੀਠੀਆ ਨੂੰ ਜੇਲ੍ਹ 'ਚ ਮਿਲਣ ਜਾ ਰਿਹਾ, ਤਾਂ ਉਹਦਾ ਜਿਹੜੀ ਤਾਕਤ ਹੈ, ਉਹਦਾ ਜਿਹੜਾ ਔਰਾ ਹੈ ਬਾਹਰ, ਉਹ ਕੰਮ ਉਹਨੇ ਕਰਨਾ। ਕੰਮ ਉੱਥੇ ਗੱਲ ਨੇ ਥੋੜੀ ਕਰਨਾ ਜਾ ਕੇ ਕਿ ਕੀ ਹੈ, ਤੁਸੀਂ ਕਿਹਦੇ ਨਾਲ ਹੋ, ਕਿਹਦੇ ਨਾਲ ਨਹੀਂ ਹੋ, ਜਾਂ ਬਾਕੀ ਦੀਆਂ ਚੀਜ਼ਾਂ, ਇਹ ਤਾਂ ਕੰਮ ਨਹੀਂ ਕਰਨਗੇ, ਉਹ ਪ੍ਰਭਾਵ ਕੰਮ ਕਰਦਾ। ਜਿਵੇਂ ਮਜੀਠੀਆ ਉਹਨਾਂ ਨੇ ਆਪਣਾ ਟਵੀਟ ਕੀਤਾ, ਉਹ ਕਹਿੰਦੇ ਜੀ ਮੈਂ ਤਾਂ ਚੇਤੇ 'ਚ ਵੀ ਸੋਚ ਨਹੀਂ ਸਕਦਾ, ਮੇਰੇ ਤੇ ਹਮੇਸ਼ਾ ਹੀ ਆਸ਼ੀਰਵਾਦ ਰਿਹਾ ਤੇ ਅੱਗੇ ਤੋਂ ਵੀ ਮੈਨੂੰ ਆਸ਼ੀਰਵਾਦ ਦੇਣ, ਮੇਰਾ ਹੌਸਲਾ ਵਧਾਉਣ, ਮੈਨੂੰ ਪੂਰੀ ਤਰ੍ਹਾਂ ਮੋਰਲੀ ਸਪੋਰਟ ਕਰਨ ਲਈ ਬਾਬਾ ਜੀ ਆਏ ਤੇ ਮੈਂ ਦੇਣ ਉਹਨਾਂ ਦਾ ਦੇ ਹੀ ਨਹੀਂ ਸਕਦਾ ਕਦੇ ਵੀ ਇਸ ਪੱਧਰ ਦੇ ਉੱਤੇ। ਇਹ ਠੀਕ ਹੈ, ਮੈਨੂੰ ਨਹੀਂ ਲੱਗਦਾ ਕਿ ਕੋਈ ਬੰਦਾ ਜਿੱਥੇ ਜੇਲ੍ਹ ਦੇ ਵਿੱਚ ਉਹਨਾਂ ਦਾ ਆਪਣੇ ਜੀਜਾ ਜੀ ਸੁਖਬੀਰ ਸਿੰਘ ਬਾਦਲ ਮਿਲਣ ਨਹੀਂ ਗਏ ਅਜੇ ਤੱਕ। ਹਰਸਿਮਰਤ ਕੌਰ ਬਾਦਲ ਗਏ ਸੀ ਕੇਵਲ ਰੱਖੜੀ ਵਾਲੇ ਦਿਨ, ਉਹਨਾਂ ਦੀ ਸਿਸਟਰ। ਰਿਸ਼ਤੇਦਾਰ ਮਿਲ ਸਕਦਾ। ਤੇ ਮੈਂ ਜੇਲ੍ਹ ਸੁਪਰਡੈਂਟ ਉਹਨਾਂ ਨਾਲ ਗੱਲ ਕੀਤੀ ਤਾਂ ਇੰਦਰਜੀਤ ਸਿੰਘ ਕਾਹਲੋਂ ਜੇਲ੍ਹ ਸੁਪਰਡੈਂਟ ਨੇ ਨਾਭੇ ਦੇ ਵਿੱਚ, ਉਹ ਕਹਿੰਦੇ ਬਾਬਾ ਜੀ ਨੂੰ ਇਜਾਜ਼ਤ ਤਾਂ ਮਿਲੀ ਹੈ ਕਿਉਂਕਿ ਪਹਿਲੇ ਦਿਨ ਤੋਂ ਹੀ ਜਿਹੜੇ ਪਰਿਵਾਰ ਨੇ ਲਿਖ ਕੇ ਦਿੱਤਾ, ਰਿਸ਼ਤੇਦਾਰੀਆਂ ਰਿਲੇਟਿਵਸ ਦੇ ਵਿੱਚ ਜਿਹਨਾਂ ਨੂੰ ਮਿਲਣ ਦੇਣਾ, ਉਹਨਾਂ ਦਾ ਨਾਂ ਪਹਿਲੇ ਦਿਨ ਤੋਂ ਲਿਖ ਕੇ ਆਇਆ ਹੋਇਆ ਬਾਬਾ ਜੀ ਦਾ, as a family member ਜਾਂ ਪਰਿਵਾਰਕ ਮੈਂਬਰ ਦੇ ਤੌਰ ਤੇ। ਇਸ ਲਈ ਪ੍ਰੋਟੋਕੋਲ 'ਚ ਅਸੀਂ ਉਹਨਾਂ ਨੇ ਜਾਣਾ ਹੀ ਹੈ ਤੇ ਉਹਨਾਂ ਨੇ ਮਿਲਣਾ ਹੈ ਇਸ ਸਾਰੇ ਮਾਮਲੇ ਦੇ ਬਾਰੇ। ਔਰ ਉਹਦੇ 'ਚ ਹੁਣ ਇਹ ਹੈ ਕਿ ਉਹਨਾਂ ਦੀ ਰਿਸ਼ਤੇਦਾਰੀ ਆਟੋਮੈਟਿਕਲੀ ਨੇੜੇ ਹੈ। ਕਿਹਾ ਜਾਂਦਾ ਕਿ ਕੈਪਟਨ ਜਗਤਪਾਲ ਸਿੰਘ ਨੇ, ਜਿਹੜੇ ਬਾਬਾ ਗੁਰਿੰਦਰ ਸਿੰਘ ਦੇ ਸਾਢੂ ਨੇ, ਕੈਪਟਨ ਸਾਹਿਬ ਦੇ ਬੇਟੇ ਬਿਕਰਮਜੀਤ ਸਿੰਘ ਦੇ, ਕੈਪਟਨ ਸਾਹਿਬ ਦੀਆਂ ਦੋਨੋਂ ਬੇਟੀਆਂ ਬਿਕਰਮ ਸਿੰਘ ਮਜੀਠੀਆ ਦੇ ਦੋਨੋਂ ਸਾਲਿਆਂ ਨੂੰ ਵਿਆਹੀਆਂ ਹੋਈਆਂ ਨੇ। ਇਹ ਇੱਕ ਰਿਸ਼ਤਾ ਹੈ ਤੇ ਬਾਬਾ ਗੁਰਿੰਦਰ ਸਿੰਘ ਤੇ ਕੈਪਟਨ ਸਾਹਿਬ ਆਪਸ ਚ ਸਾਢੂ ਨੇ। ਉਹਨਾਂ ਦੇ ਸਾਢੂ ਦੀਆਂ ਦੋ ਬੇਟੀਆਂ ਅੱਗੇ ਬਿਕਰਮ ਮਜੀਠੀਆ ਦੇ ਸਾਲਿਆਂ ਨੂੰ ਵਿਆਹੀਆਂ ਹੋਈਆਂ ਨੇ। ਰਿਸ਼ਤੇਦਾਰੀ ਤਾਂ ਕਾਫੀ ਨੇੜੇ ਜਿਹੀ ਹੈ, ਕੋਈ ਬਾਹਲੀ ਦੂਰ ਵਾਲੀ ਗੱਲ ਨਹੀਂ ਹੈ ਕਿ ਜੇਕਰ ਆਪਾਂ ਦੇਖੀ ਜਾਏ ਤੇ ਉਸ ਲੈਵਲ ਦੇ ਉੱਤੇ ਹੈ। ਤੇ ਇਹਦਾ ਮਤਲਬ ਉਹ ਉਸ ਲੈਵਲ ਤੇ ਚਲੇ ਗਏ ਤੇ ਗੱਲਬਾਤ ਹੋਈ ਹੈ। ਔਰ ਸਿਸਟਮ ਦੇ ਇਹ ਗੱਲ ਐਡੇ ਕੁ ਤੱਕ ਨਹੀਂ ਹੈ, ਇਹ ਗੱਲ 'ਚ ਬਹੁਤ ਪੋਲੀਟੀਕਲ ਮਾਅਨੇ ਨੇ। ਮੈਨੂੰ ਇਹ ਲੱਗਦਾ ਕਿ ਬਾਬਾ ਗੁਰਿੰਦਰ ਸਿੰਘ ਵੀ ਦਿੱਲੀ ਨਾਲ ਗੱਲ ਕੀਤੇ ਬਿਨਾਂ, ਦਿੱਲੀ ਦੇ ਇਸ਼ਾਰੇ ਤੋਂ ਬਿਨਾਂ ਜਾਂ ਬਾਕੀ ਜਗ੍ਹਾ ਤੋਂ ਬਿਨਾਂ ਕਿਤੇ ਆ ਗਏ ਹੋਣ ਮਿਲਣ ਲਈ, ਇਹ ਗੱਲ ਨਹੀਂ। ਇੱਕ ਦੋ ਸੱਜਣ ਇਹ ਵੀ ਕਹਿੰਦੇ ਨੇ, ਇਹਦੇ ਚ ਪਤਾ ਨਹੀਂ ਕਿੰਨੀ ਗੱਲ ਠੀਕ ਹੈ ਕਿੰਨੀ ਗਲਤ ਹੈ, ਮੈਨੂੰ ਨਹੀਂ ਪਤਾ। ਹਾਲਾਂਕਿ punjab government ਤਾਂ ਬਿਕਰਮ ਮਜੀਠੀਆ ਦੇ ਪਿੱਛੇ ਪਈ ਹੈ ਕਿ ਚੀਫ ਮਿਨਿਸਟਰ ਸਾਹਿਬ ਦੇ ਘਰੋਂ ਕਿਸੇ ਵਿਅਕਤੀ ਨੇ ਇਹਦਾ ਸਾਰਾ ਇੰਤਜ਼ਾਮ ਇਹ ਕਰਾਇਆ ਬਕਾਇਦਾ, ਜਿੰਨੀ ਵੀ ਅੱਗੇ ਮਿਲਣ ਗਿਲਣ ਦਾ ਜਿਹੜੀਆਂ ਵੀ ਚੀਜ਼ਾਂ ਨੇ। ਹੁਣ ਕਿੰਨਾ ਰੋਲ ਹੈ ਮੈਂ ਇਹਦੀ ਪੁਸ਼ਟੀ ਨਹੀਂ ਕਰ ਸਕਦਾ। ਬੰਦੇ ਜਿਹੜੇ ਅੰਦਰ ਨੇ ਜੋ ਵੀ ਚੀਜ਼ਾਂ ਨਾਲ ਰਿਲੇਟ ਕਰਦੇ ਨੇ, ਚਾਹੇ ਉਹ ਜੇਲ੍ਹ ਦੇ ਹੋਣ, ਚਾਹੇ ਉਹ ਬਾਹਰ ਦੇ ਹੋਣ, ਚਾਹੇ ਆਲੇ ਦੁਆਲੇ ਦੇ ਜਿਹੜੇ ਬੰਦੇ ਨੇੜੇ ਤੇੜੇ ਲੱਗਦੇ ਨੇ, ਉਹ ਉਸ ਤੇ ਵੀ ਹੈ। ਤੇ ਪਰ ਫਿਰ ਵੀ ਜੇ ਇੱਥੋਂ ਵਾਲੇ ਕਹਿੰਦੇ ਵੀ ਤਾਂ ਉੱਪਰਲੇ ਬੌਸਜ ਨਾਲ ਤਾਲਮੇਲ ਤੋਂ ਬਿਨਾਂ ਇਹ ਸੰਭਵ ਨਹੀਂ ਸੀ ਹੋ ਸਕਦਾ। ਕੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਬਿਕਰਮ ਮਜੀਠੀਆ ਦੀਆਂ ਕੁਝ ਸਮੱਸਿਆਵਾਂ ਦੂਰ ਹੋਣਗੀਆਂ? ਉੱਪਰ ਲੈਵਲ ਤੋਂ ਕੋਈ ਸ਼ੈਲਟਰ ਹੋਏਗਾ, ਕੋਈ ਗੱਲ ਹੋਏਗੀ ਉਸ ਪੱਧਰ ਦੀ ਜਿਹੜੀ ਅੱਗੇ ਨੂੰ ਜਾ ਕੇ ਪਰਸਨਲ ਫਾਇਦੇ ਦੇ ਵਿੱਚ ਉਸ ਲੈਵਲ ਦੇ ਵਿੱਚ ਕਨਵਰਟ ਹੋ ਜਾਏ? ਜਿਹੜੀ ਇਹ ਗੱਲ ਚੱਲਦੀ ਆ ਅਕਾਲੀ ਦਲ ਦੇ ਅੰਦਰ ਕਿ ਅਕਾਲੀ ਦਲ ਦੇ ਅੰਦਰੋਂ ਨਾਰਾਜ਼ਗੀ ਬਿਕਰਮ ਮਜੀਠੀਆ ਦੀ ਕਾਫੀ ਲੰਮੇ ਸਮੇਂ ਤੋਂ ਹੈ। ਜਦੋਂ ਇਹਨਾਂ ਦਾ ਇਜਲਾਸ ਸੀ, ਤੁਸੀਂ ਯਾਦ ਕਰੋ, ਜਦੋਂ ਉਹ ਆਪਣੀ ਗੱਲ ਕਹਿ ਰਹੇ ਸੀ, ਉਹ ਕਹਿ ਰਹੇ ਸੀ ਕਿ ਮੈਨੂੰ ਕਹਿ ਲੈਣ ਦਿਓ। ਜਦੋਂ ਡਾਕਟਰ ਚੀਮਾ ਨੇ ਕਿਹਾ, ਉਹ ਕਹਿੰਦਾ ਚੀਮਾ ਸਾਹਿਬ ਮੈਨੂੰ ਪਤਾ ਤੁਸੀਂ ਨਹੀਂ ਕਹਿ ਰਹੇ, ਕੋਈ ਹੋਰ ਕਹਿ ਰਿਹਾ ਹੈ ਗੱਲ, ਮੈਨੂੰ ਰੋਕਣ ਦੀ ਗੱਲ। ਅਜੇ ਤਾਂ ਕਹਿੰਦੇ ਨਵਾਂ ਪ੍ਰਧਾਨ ਚੁਣਿਆ ਨਹੀਂ ਗਿਆ, ਤੁਸੀਂ ਤਾਂ ਹੁਣੇ ਬੰਦ ਕਰਨ ਲੱਗੇ, ਅਜੇ ਜਦ ਚੁਣਿਆ ਜਾਊਗਾ ਉਦੋਂ ਤਾਂ ਤੁਸੀਂ ਕੀ ਕਰਨਾ। ਇਹ ਬਹੁਤ ਸਖਤ ਕਮੈਂਟ ਸੀ, ਸਖਤ ਟਿੱਪਣੀ ਹੁੰਦੀ ਹੈ ਪਾਰਟੀ ਦੇ ਅੰਦਰ, ਤੁਹਾਡੇ ਹੀ ਰਿਸ਼ਤੇਦਾਰ ਪ੍ਰਧਾਨ ਬਣਨ ਲੱਗੇ ਨੇ ਦੁਬਾਰਾ ਤੇ ਬਾਕੀ ਚੀਜ਼ਾਂ। ਉਦੋਂ ਬਾਅਦ ਇਹ ਫੀਲਿੰਗ ਹੋ ਰਹੀ ਹੈ ਕਿ ਬਿਕਰਮ ਮਜੀਠੀਆ, ਉਹਨਾਂ ਦੀ ਜਿਹੜੀ ਵਾਈਫ ਹੈ ਬੀਬੀ ਗਨੀਵ ਕੌਰ, ਉਹ ਇਕੱਲੀ ਫੀਲ ਕਰ ਰਹੀ ਹੈ, ਇਕੱਲੇ ਰਹਿ ਰਹੇ ਨੇ, ਉਸ ਲੈਵਲ ਤੇ ਇਕਜੁੱਟਤਾ ਦਿਖਾਈ ਨਹੀਂ ਦਿੰਦੀ ਪਾਰਟੀ ਦੇ ਬਾਕੀ ਦੇ ਮਾਮਲੇ। ਇਸ ਲਈ ਬਹੁਤ ਪੋਲੀਟੀਕਲ ਸੰਕੇਤ ਨੇ ਇਹਦੇ, ਇਹਨਾਂ ਨੂੰ ਕਿਸ ਢੰਗ ਨਾਲ ਵਾਚਿਆ ਜਾਊਗਾ, ਪੰਜਾਬ ਦੀ ਪੋਲੀਟਿਕਸ ਦੇਖਿਆ ਜਾਊਗਾ, ਇਹ ਆਉਣ ਵਾਲੇ ਦਿਨਾਂ 'ਚ ਹੋਰ ਖੁਲਾਸੇ ਹੋਣਗੇ ਹੁਣ ਦੇ ਮੁਕਾਬਲੇ।
ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਸਾਹਿਬ, ਸਰਦਾਰ ਹਮੀਰ ਸਿੰਘ ਹੋਰਾਂ ਨੇ ਜਿਵੇਂ ਖੁੱਲ੍ਹ ਕੇ ਮਿਲਣੀ ਦਾ ਵੀ ਤੇ ਰਾਜਨੀਤਿਕ ਪਹਿਲੂ ਤੋਂ ਵੀ ਤੇ ਕਿੱਥੋਂ ਰਾਹ ਖੁੱਲ੍ਹ ਸਕਦਾ, ਕਿਵੇਂ ਕਿਹਦੇ ਇਸ਼ਾਰੇ ਤੇ ਗੇਟ ਖੁੱਲ੍ਹ ਸਕਦਾ, ਉਹ ਪੂਰਾ ਵਿਸਤਾਰ ਨਾਲ ਕੀਤਾ। ਪਰ ਇੱਕ ਪਹਿਲੂ ਜਿਹੜਾ ਹੈਗਾ ਉਹ ਇਹੀ ਹੈ ਕਿ ਕੀ ਕਾਨੂੰਨੀ ਤੌਰ ਦੇ ਉੱਤੇ ਰਾਹਤ ਮਿਲਣ ਜਾ ਰਹੀ ਹੈ ਬਿਕਰਮ ਮਜੀਠੀਆ ਨੂੰ। ਦੂਸਰਾ ਇੱਥੇ ਸਵਾਲ ਇਹ ਵੀ ਖੜਾ ਕਿ ਕੀ ਬਿਕਰਮ ਮਜੀਠੀਆ ਲਈ ਨਵੀਂ ਪਾਰਟੀ ਦਾ ਕੋਈ ਰਾਹ ਖੁੱਲੂਗਾ, ਉਹ ਤੋਂ ਬਾਅਦ ਕਿਸੇ ਹੋਰ ਪਾਸੇ ਜਾਣ ਦਾ ਵੀ ਹਵਾਲਾ ਆ ਸਕਦਾ, ਜਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਕੋਈ ਰਾਜਨੀਤਿਕ ਸਪੇਸ ਤਲਾਸ਼ ਰਹੇ ਨੇ ਇਹਦੇ ਵਿੱਚ ਕਿ ਉਹ ਵੀ ਕੋਈ ਉਧਰੋਂ ਵਿਹਲੇ ਹੋ ਕੇ ਇੱਧਰ ਨੂੰ, ਇਹ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਸੋ ਤੁਸੀਂ ਇਸ ਅੱਜ ਦੀ ਡੇਰਾਬਾਦ ਦੀ ਇਸ ਫੇਰੀ ਨੂੰ ਕਿਸ ਨੁਕਤੇ ਤੋਂ ਦੇਖਦੇ ਹੋ?
ਸ਼ਾਇਦ ਜਾਣਦੇ ਹੋਣੇ ਸਰਦਾਰ ਸਾਹਿਬ, ਹਮੀਰ ਸਾਹਿਬ, ਕਿ ਮੈਂ ਪੰਜਾਬੀ ਟ੍ਰਿਬਿਊਨ 'ਚ ਇੱਕ ਆਰਟੀਕਲ ਲਿਖਿਆ ਸੀ, ਡੇਰੇ ਬਾਬੇ ਤੇ ਪੰਜਾਬ ਦੀ ਸਿਆਸਤ, ਮੈਂ ਸ਼ੇਅਰ ਕਰ ਦੂੰਗਾ। ਉਹ ਐਮਪੀਰੀਕਲ ਐਵੀਡੈਂਸਸ ਦੇ ਬੇਸ ਸੀਗਾ। ਇਹਦੇ ਤੇ ਬਹੁਤ ਲੰਮੀ ਗੱਲ ਹੋ ਸਕਦੀ ਕਿਉਂਕਿ ਮੈਂ ਇਹਦੇ ਉੱਤੇ ਪ੍ਰੋਜੈਕਟ ਕੀਤਾ ਡੇਰਿਆਂ ਦਾ, ਬਾਬਿਆਂ ਦਾ, ਸਿਆਸਤ ਦਾ। ਮੈਂ ਆਪਣੇ ਇੱਕ ਸਟੂਡੈਂਟ ਨੂੰ PhD ਕਰਾਈ ਆ, ਇੱਕ ਸਟੂਡੈਂਟ ਨੂੰ ਹੋਰ PhD ਕਰਾਈ ਸੀਗੀ। ਜਿਹੜੇ ਲਾਗਲੇ ਪਿੰਡ ਹੈਗੇ ਆ ਰਾਧਾ ਸੁਆਮੀ ਦੇ, ਬਲਸਰਾ ਹੈ, ਜੋਧੇ ਹੈ, ਔਰ ਇੱਕ ਹੋਰ ਵਾ, ਉਹ ਜੇ ਡੈਮੋਗ੍ਰਾਫ ਸਟਰਕਚਰ ਬਹੁਤ ਚੇਂਜ ਹੈ, ਬਹੁਤ ਵੱਡੀ ਗੱਲ ਹੈ, ਸਟੇਟ ਵਿਦਇਨ ਸਟੇਟ ਵਾਲੀ ਗੱਲ ਹੈਗੀ ਆ। ਇੱਕ 1993 ਦੇ ਵਿੱਚ, 2-3 ਦੇ ਵਿੱਚ 90 ਕਿੱਲੇ ਜ਼ਮੀਨ ਰਾਤੋਂ ਰਾਤ ਇਹਨਾਂ ਨੇ ਜਿਹੜੀ ਸੀ ਉੱਥੇ ਜੱਲੂਵਾਲ ਪਿੰਡ ਸੀਗਾ, ਉਹ ਲੈ ਲਈ ਸੀਗੀ। ਤੁਹਾਨੂੰ ਯਾਦ ਹੋਵੇ ਕਿ ਬਿਆਸ ਥਾਣਾ ਪੂਰੇ ਦਾ ਪੂਰਾ ਬਦਲਿਆ ਗਿਆ ਸੀਗਾ। KPS Gill ਜਦੋਂ ਪਹਿਲੀ ਵਾਰੀ ਇੰਡੀਅਨ ਹਾਕੀ ਫੈਡਰੇਸ਼ਨ ਦੇ ਜਦੋਂ ਚੀਫ ਬਣੇ ਸੀ ਭੋਪਾਲ ਦੇ ਵਿੱਚ, ਤੇ ਉਹ ਇਹਨਾਂ ਨੇ ਪਰਮਜੀਤ ਸਿੰਘ ਇੱਥੇ ਇੰਸਪੈਕਟਰ ਹੁੰਦਾ ਸੀ, ਉਹ ਕੀਤਾ, ਉਹਨੇ ਵੀ ਆਪਣਾ ਕੀਤਾ, ਪਰਮਜੀਤ ਸਿੰਘ ਗਿੱਲ ਉਹਦਾ SSP ਦੇ ਮਜੀਠੇ ਦੇ। ਬਹੁਤ ਲੰਮੀ ਕਹਾਣੀ ਅਸੀਂ ਸਟੱਡੀ ਕੀਤੀ, ਪਰ ਸਾਨੂੰ ਪਤਾ ਪਬਲਿਸ਼ ਨਹੀਂ ਸੀ ਹੋਣੀ। ਅਸੀਂ ਇਹਨਾਂ ਬੰਦਿਆਂ ਨੂੰ ਪੁੱਛਿਆ, ਇਹਨਾਂ ਕੋਲ ਲੈਂਡ ਐਕੁਜੀਸ਼ਨ ਅਫਸਰ ਵਾ ਹੁੰਦਾ ਸੀ ਉਸ ਸਮੇਂ ਦੇ ਵਿੱਚ, ਜਿਹੜਾ ਨੰਬਰਦਾਰ ਹੁੰਦਾ ਸੀ। ਬਹੁਤ ਸਾਰੀਆਂ ਗੱਲਾਂ ਕਹੀ ਦੱਸਦੀਆਂ, ਬਾਬਾ ਜੀ ਬਹੁਤ ਲਿਬਰਲ ਆ, ਇਹਨਾਂ ਕੋਲ Z+ security ਹੈਗਾ, ਸਾਰਾ ਕੁਝ ਸੈਨੀਟਾਈਜ਼ ਕਰਨਾ ਪੈਂਦਾ ਇਸ ਮਾਮਲੇ ਦੇ ਵਿੱਚ, ਕਾਫੀ ਆ ਇਹਨਾਂ ਦਾ ਉਸ ਕਿਸਮ ਦਾ ਹੈ। ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਹੈ, ਇਹਦੇ ਬਹੁਤ ਪਾਸੇ ਆਪਾਂ ਬਿਕਰਮ ਸਿੰਘ ਮਜੀਠੀਆ ਬਾਅਦ ਚ ਆਉਂਦੇ ਆ। ਇਹ ATM ਬਣ ਗਿਆ ਸੀਗਾ ਵੋਟ ਬੈਂਕ ਦਾ। ਇਹਨੂੰ ਅਸੀਂ ਆਪਣੀ ਭਾਸ਼ਾ ਦੇ ਵਿੱਚ ATM of vote bank politics in Punjab. ਇਹ 2007 ਸ਼ੁਰੂ ਹੋਇਆ ਸੀਗਾ ਪਹਿਲੀ ਵਾਰੀ, ਜਦੋਂ ਰਾਮ ਰਹੀਮ ਦੇ ਬੰਦਿਆਂ ਦੇ ਨਾਲ ਸੌਦਾ ਕਰਕੇ ਅਮਰਿੰਦਰ ਸਿੰਘ ਨੂੰ 35 36 ਸੀਟਾਂ ਮਿਲ ਗਈਆਂ ਸੀਗੀਆਂ ਇਹ ਮਾਲਵੇ ਦੇ ਵਿੱਚ, ਜਿਹੜਾ ਅਕਾਲੀ ਦਲ ਦਾ ਗੜ੍ਹ ਸੀਗਾ, ਤੇ ਮੁੜ ਕੇ ਮਾਝੇ ਦੇ ਵਿੱਚੋਂ ਦੋ ਦੋ, ਤਿੰਨ ਤਿੰਨ, ਚਾਰ ਚਾਰ ਮਿਲੀਆਂ ਸੀ। ਉੱਥੋਂ ਇਹ ਜ਼ਿਆਦਾ ਕੰਟਰੋਵਰਸੀ ਸ਼ੁਰੂ ਹੋਈ। ਪਰ ਇਹਦੀ ਬੈਕਗ੍ਰਾਉਂਡ ਜਾਣਾ ਪਊਗਾ। ਜਦੋਂ ਪੰਜਾਬ ਦੇ ਵਿੱਚ 80 81 ਦੇ ਵਿੱਚ ਸ਼ਾਇਦ ਅਸੀਂ ਤਾਂ ਕੋਈ ਵਿਟਨੈਸ ਸੀਗੇ ਇਸ ਪਾਸੇ ਵੱਲ, ਜਦੋਂ ਇਹ ਲਹਿਰ ਚੱਲੀ ਆ, ਇੱਕ ਸਮੇਂ ਦੇ ਵਿੱਚ ਇਹਨਾਂ ਨੂੰ ਨਿਰੰਕਾਰੀਆਂ ਦੇ ਨਾਲ ਕੰਪੇਅਰ ਕੀਤਾ ਗਿਆ ਸੀਗਾ। ਭਿੰਡਰਾਂ ਵਾਲੇ ਦੇ ਸਮੇਂ ਦੀ ਗੱਲ ਹੈਗੀ ਆ, ਨਰਕਧਾਰੀ ਨਿਰੰਕਧਾਰੀ ਕਿਹਾ ਗਿਆ ਸੀ। ਇਹਨਾਂ ਨੇ ਬਹੁਤ ਵੱਡਾ ਚੈਲੰਜ ਕੀਤਾ ਸੀਗਾ। ਬਹੁਤ ਇੰਟਰਸਟਿੰਗ ਫਿਨੋਮਨਾ ਹੈ ਕਿ ਪੰਜਾਬ ਦੇ ਵਿੱਚ ਜਿਸ ਸਮੇਂ ਉਹ ਕਾਲਾ ਦੌਰ ਚੱਲ ਰਿਹਾ ਸੀਗਾ, ਕਿਸੇ ਵੀ ਡੇਰੇ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ। ਇਹ ਦੇਖਣ ਵਾਲੀ ਗੱਲ ਆ। ਬਹੁਤ ਸਾਰੇ ਡੇਰੇ ਜਿਹੜੇ ਹੈਗੇ ਉਹ ਉਸ ਪਾਸੇ ਵੱਲ ਹੈਗੇ, ਉਸ ਕਿਸਮ ਦੇ ਆ, ਕਿਤੇ ਵੀ ਇੱਕ ਗੱਲ ਨਹੀਂ ਵਾਪਰੀ। ਔਰ ਇੱਕ ਇਹਦੇ ਪਿੱਛੇ ਬਹੁਤ ਵੱਡਾ ਇੱਕ ਜਿਹੜਾ ਬਹੁਤ ਵੱਡਾ ਰਹੱਸ ਵੀ ਹੈਗਾ, ਕਿ ਲੌਜਿਕ ਹੈਗਾ, ਜਿਹੜਾ ਅਸੀਂ ਆਪਣੇ ਇੱਕ ਰਿਸਰਚ ਕਰਕੇ ਉਹਦੇ ਵਿੱਚੋਂ ਕੱਢਿਆ। ਔਰ ਇੱਕ ਡੇਰੇ ਦੇ ਵਿੱਚ ਅਸੀਂ ਗਏ, ਉਹਦੇ ਵਿੱਚ ਜਦੋਂ ਕੀਤਾ ਤੇ ਅਗਲੇ ਦਿਨ ਤੱਕ ਸਾਡੇ ਅੰਮ੍ਰਿਤਸਰ ਵਾਪਸ ਆਉਣ ਤੋਂ ਪਹਿਲਾਂ ਇੰਟਰਵਿਊ ਕੀਤੀ ਦੋ ਤਿੰਨ ਡੇਰਿਆਂ ਦੇ ਵਿੱਚ। ਆ ਪੂਲੇ ਦੀ ਵੀ ਇੰਟਰਵਿਊ ਕਰਕੇ ਆਏ ਸੀ ਉਸ ਦਿਨ ਵਾਸਤੇ, ਸਾਡਾ ਬਾਬਾ ਪੂਲਾ ਮਾਰਤਾ ਸੀਗਾ। ਇੱਕ ਉੱਥੇ ਮਹੰਤ ਸੀਗਾ ਆਪਣਾ ਜੋਧੇ ਦੇ ਵਿੱਚ, ਉਹ ਇੰਗਲਿਸ਼ ਦੇ ਵਿੱਚ ਪੇਪਰ ਹੀ ਪਬਲਿਸ਼ ਹੋਇਆ ਸੀਗਾ। ਅੰਮ੍ਰਿਤਸਰ ਆਉਣ ਤੋਂ ਪਹਿਲਾਂ ਸਾਨੂੰ ਟੈਲੀਫੋਨ ਆਉਣੇ ਸ਼ੁਰੂ ਹੋ ਗਏ ਸੀਗੇ, ਤੁਸੀਂ ਉੱਥੇ ਗਏ ਸੀਗੇ। ਡੇਰਾ ਜਿਹੜੇ ਹੈਗੇ ਆ state, mini states within state ਆ। ਔਰ ਉਸ ਸਮੇਂ ਦੇ ਵਿੱਚ ਜਦੋਂ ਮਾੜਾ ਦੌਰ ਚੱਲਦਾ ਸੀਗਾ, ਇਹਨਾਂ ਦਾ ਬਹੁਤ ਇੰਪੋਰਟੈਂਟ ਰੋਲ ਰਿਹਾ ਹੈ। ਸਾਰਾ ਸਿਸਟਮ ਡਿਸਫੰਕਸ਼ਨਲ ਹੋ ਗਿਆ ਸੀਗਾ, ਪੁਲਿਸ ਸੀਗੀ, ਇੰਟੈਲੀਜੈਂਸ ਸੀ, ਦੂਸਰਾ ਸੀ, ਤੀਸਰਾ ਸੀਗਾ, ਇਹ ਬਹੁਤ ਹੈਲਪਫੁਲ ਹੋਏ। ਔਰ ਉਸ ਤੋਂ ਬਾਅਦ mushroom growth of deras and ਬਾਬਾ ਜਿਹੜਾ 90s ਤੋਂ ਬਾਅਦ ਹੋਇਆ, ਇਹਦਾ ਤੁਸੀਂ ਕਢਵਾ ਕੇ ਦੇਖ ਲਓ। ਹੁਣ ਪੰਜਾਬ ਦੇ ਵਿੱਚ ਇੰਨੇ ਡੇਰੇ, ਬਾਬੇ ਜਾਂ ਧਾਰਮਿਕ ਸਥਾਨ ਆ, ਓਨੇ ਸਾਡੇ ਕੋਲ ਸਕੂਲ ਨਹੀਂ ਹੈ ਜਿੰਨੇ ਹੈਗੇ ਆ। ਔਰ 2012 ਦੇ ਵਿੱਚ, ਮੈਂ ਚਲੋ ਗੱਲ ਲੰਬੀ ਹੋ ਜਾਂਦੀ ਆ, 12 ਦੇ ਵਿੱਚ ਆਮ ਤੌਰ ਤੇ ਅਸੀਂ ਜਦੋਂ ਸਟੱਡੀ ਕਰਦੇ ਸੀ, ਬੈਕਗ੍ਰਾਉਂਡ ਚੈੱਕ ਕਰਦੇ ਸੀਗੇ ਕਿ ਤੁਹਾਡੀ ਕੋਈ ਪੋਲੀਟੀਕਲ ਅਫੀਲੀਏਸ਼ਨ, ਇਹ ਜਿਹੜਾ ਇਹ ਡੇਰਾ, ਜਿੱਦਾਂ ਸਰਦਾਰ ਸਾਹਿਬ ਨੇ ਕਿਹਾ ਹੈ, ਮਹਾਰਾਜ ਚਰਨ ਸਿੰਘ ਗਰੇਵਾਲ ਹੁੰਦੇ ਸੀ, ਉਹ ਤੋਂ ਪਹਿਲਾਂ ਜਗਤ ਸਿੰਘ ਹੁੰਦੇ ਸੀਗੇ, ਉਹ ਤੋਂ ਪਹਿਲਾਂ ਸਾਮਣ ਸਿੰਘ ਹੁੰਦੇ ਸੀਗੇ। ਇਹਦਾ ਇੱਕ ਆਪਣਾ ਸਰੂਪ ਸੀਗਾ, ਆਪਣਾ ਸਾਰਾ ਸੀਗਾ ਨਿਯਮ, ਆਉਂਦੇ ਸੀ, ਕਰਦੇ। ਇਹ ਨਹੀਂ ਕਿ ਪੋਲੀਟੀਕਲ ਨਹੀਂ ਹੈ। ਕੋਈ ਇਹ ਵਿਅਕਤੀ ਇਹ ਕਹੇ ਕਿ ਮੈਂ ਪੋਲੀਟੀਕਲ ਨਹੀਂ ਹੈਗਾ, ਡੇਰਾ ਕਹੇ ਮੈਂ ਪੋਲੀਟੀਕਲ ਨਹੀਂ ਹੈਗਾ, ਤੇ ਮੇਰੇ ਖਿਆਲ ਆ ਵੀ ਉਹ ਗੱਲ ਮੰਨਣ ਚ ਨਹੀਂ ਆਉਂਦੀ, ਕਿਉਂਕਿ ਵਿਅਕਤੀ ਵੀ ਪੋਲੀਟੀਕਲ ਨਹੀਂ ਹੈਗਾ, ਪਰ ਇੰਨੀ ਉਸ ਕਿਸਮ ਦੀ ਨਹੀਂ ਸੀਗੀ। 2012 ਤੋਂ ਪਹਿਲਾਂ ਬਿਕਰਮਜੀਤ ਸਿੰਘ ਮਜੀਠੀਆ ਦਾ ਆਮ ਤੌਰ ਤੇ 7 ਦੀ 2 ਦੇ ਵਿੱਚ, ਕਿਉਂਕਿ ਹੁਣ ਤਾਂ ਬੰਦ ਕਰਤਾ ਪੁੱਛਣਾ ਸਵਾਲ, ਉਹਦੇ ਪੁੱਛਿਆ ਜਾਂਦਾ ਸੀਗਾ ਵੀ ਤੁਸੀਂ ਕਿਸੇ ਡੇਰੇ 'ਚ ਜਾਂਦੇ ਜੋ। ਜ਼ਿਆਦਾਤਰ ਇਸ ਡੇਰੇ ਨੂੰ ਮੰਨਣ ਵਾਲੇ ਲੋਕ ਜਿਹੜੇ ਸੀ ਉਹ ਕਾਂਗਰਸੀ ਸੀਗੇ।
ਜ਼ਿਆਦਾਤਰ ਕਿਉਂਕਿ ਐਜੂਕੇਟਡ ਸੀਗੇ ਜਾਂ ਓਪਨ ਜਿਹਾ ਸੀਗਾ ਜਾਂ ਲਿਬਰਲ ਇਹਨਾਂ ਦਾ ਪਾਰਟ ਇਦਾਂ ਦਾ ਸੀ। ਅਕਾਲੀਆਂ ਦੇ ਨਾਲ ਬਹੁਤ ਘੱਟ ਹੋਇਆ। ਅਕਾਲੀਆਂ ਦੇ ਨਾਲ 79 ਦੇ ਵਿੱਚ ਜਦੋਂ ਜੀਵਨ ਸਿੰਘ ਉਮਰਾ ਨੰਗਲ ਨੇ ਭਾਈ ਅਮਰੀਕ ਸਿੰਘ ਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਲੜੀ ਹੈ, ਜਦੋਂ ਬਹੁਤ ਪ੍ਰੈਸਟੀਜੀਅਸ ਹੋ ਗਈ ਸੀਗੀ, ਉਦੋਂ ਇਹ ਡੇਰੇ ਨੇ ਬਹੁਤ ਵੱਡੀ ਗਿਣਤੀ 'ਚ ਆਣ ਕੇ, ਸ਼ਾਇਦ ਇਹਨਾਂ ਦੀ ਵਜ੍ਹਾ ਕਰਕੇ ਉਮਰਾ ਨੰਗਲ ਸਾਹਿਬ ਜਿਹੜੇ ਸੀਗੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਤ ਗਏ ਸੀ। ਪਰ ਨਾਰਮਲੀ ਇਹ ਦੂਸਰਾ ਜਿਹਾ 12 ਦੇ ਵਿੱਚ ਆਣ ਕੇ ਪਤਾ ਲੱਗਾ ਵੀ ਗਿਣਤੀ ਦੇ ਵਿੱਚ ਲੋਕੀ ਅਕਾਲੀ ਦਲ ਵਾਲੇ ਪਾਸੇ ਵੱਲ ਹੋਏ ਆ, 50% ਹੋ ਗਏ, ਨਹੀਂ ਤੇ ਇੰਨੇ ਨਹੀਂ ਸੀ ਹੁੰਦੇ। congress ਨੂੰ ਜਿੱਤਣ ਵਾਸਤੇ ਸਿਰਫ 20,000 ਵੋਟ ਚਾਹੀਦੀ ਸੀਗੀ ਔਰ ਇੱਕ ਫੈਕਟਰ ਸੀਗਾ ਕਿਉਂਕਿ ਰਿਸ਼ਤੇਦਾਰੀ ਵੀ ਫਰਕ ਪੈ ਜਾਂਦਾ ਇਹਨਾਂ ਸਾਰੀਆਂ ਚੀਜ਼ਾਂ ਦਾ, ਕਿਉਂਕਿ ਪੋਲੀਟੀਕਲ ਸਾਰਾ ਇਹ ਕੁਝ ਚੱਲਦਾ ਹੈ। ਜਿਹੜਾ ਹੁਣ ਪਿਛਲੇ ਸਮੇਂ 'ਚ ਰੋਲ ਹੈ ਬਾਬਾ ਜੀ ਤਾਂ ਬਹੁਤ ਓਪਨ ਹੋ ਗਏ। ਤੁਸੀਂ ਦੇਖਿਆ ਹੋਣਾ ਕਿ ਪਿਛਲੇ ਸਮੇਂ ਦੇ ਵਿੱਚ ਇਹ ਕੋਈ ਰੈਨਬੈਕਸੀ ਵਾਲੇ ਵੀ ਆਏ ਸੀਗੇ, ਉਹ ਵੀ ਸ਼ਾਇਦ ਮੁੜ ਕੇ ਉਹਨਾਂ ਦੀਆਂ ਕਈ ਸਮੱਸਿਆ ਵਧੀਆ, ਹੋਰ ਕਈ ਕਿਸਮ ਦਾ ਸਾਰਾ ਕੁਝ ਹੈਗਾ, ਹੁਣ ਹੋਰ ਵੀ ਸਾਰਾ ਕੁਝ ਹੋ ਗਿਆ। ਬਾਬਾ ਜੀ ਬਹੁਤ ਖੁੱਲ੍ਹ ਕੇ ਆਪਣਾ, ਜਿੱਦਾਂ ਤੁਸੀਂ ਦੇਖੋਗੇ ਆਮ ਤੌਰ ਤੇ ਜੇ ਚਰਨ ਸਿੰਘ ਮਹਾਰਾਜਾ ਪਹਿਲਾਂ ਦੇਖਿਆ ਜਾਵੇ ਉਹ ਜਾਂਦੇ ਨਹੀਂ ਸੀ, ਹੰਸਰਾਜ ਹੰਸ ਦੇ ਵੀ ਸ਼ਾਇਦ ਘਰ ਗਿਆ ਸੀ, ਉਹਨਾਂ ਦੀ ਪਤਨੀ ਦਾ ਦੇਹਾਂਤ ਹੋ ਗਿਆ ਸੀ, ਲੋਕਾਂ ਨਾਲ ਮਿਲਦੇ ਜੁਲਦੇ ਆ। ਪਰ ਜਿਹੜਾ ਆਹ ਸਵਾਲ ਆ ਕਿ ਖਾਸ ਕਰਕੇ ਖਾਸ ਵਿਅਕਤੀ ਕੋਲ ਜਾਣਾ, ਉਹ ਵੀ ਵਿਅਕਤੀ ਜਿਹੜਾ ਹੈਗਾ ਰਿਸ਼ਤੇਦਾਰੀ ਹੋ ਸਕਦੀ ਹੈ ਪਰ ਪੋਜੀਸ਼ਨ ਬਹੁਤ ਵੱਡੀ ਆ। ਮੇਰਾ ਇਹਦਾ ਨਾ ਇਹਨੂੰ ਸਿੰਬੋਲੀਕਲੀ ਬਹੁਤ ਵੱਡਾ। ਸਾਨੂੰ ਸਭ ਨੂੰ ਪਤਾ ਇੰਦਰਾ ਗਾਂਧੀ ਵੀ ਇੱਥੇ, ਸੋਨੀਆ ਗਾਂਧੀ ਵੀ ਜੀ ਆਏ ਸੀਗੇ 2002 ਦੇ ਵਿੱਚ, ਸਾਰੇ ਆਉਂਦੇ ਆ। ਪ੍ਰਧਾਨ ਮੰਤਰੀ ਜੀ ਨੇ ਜਾਣਾ ਹਿਮਾਚਲ 'ਚ ਹੁੰਦਾ ਤੇ ਗੇੜਾ ਇੱਥੋਂ ਲਾ ਕੇ ਚਲੇ ਜਾਂਦੇ। ਸਾਰਾ ਕੁਝ ਹੋ ਰਿਹਾ, ਚਰਨਿੰਗ ਹੋ ਰਿਹਾ। ਇਹ ਬਹੁਤ ਸੀਰੀਅਸ ਔਰ ਬਹੁਤ ਥ੍ਰੈਟਨਿੰਗ ਜਿਹੜੀ ਆ ਪੰਜਾਬ ਦੇ ਲੋਕਾਂ ਵਾਸਤੇ ਜਾਂ ਦੇਸ਼ ਦੇ ਲੋਕਾਂ ਵਾਸਤੇ। ਕਾਰਨ ਕੀ ਹੈਗਾ ਕਿ ਜਦੋਂ ਡੇਰੇ ਜਾਂ ਬਾਬੇ ਜਿਹੜੇ ਆ ਲੋਕਾਂ ਦੇ ਸਿਸਟਮ ਦੇ ਵਿੱਚ ਆ ਜਾਂਦੇ ਆ ਤੇ ਫਿਰ ਸਿਸਟਮ ਜਿਹੜਾ ਉਹ ਅਕਾਊਂਟੇਬਲ ਨਹੀਂ ਹੁੰਦਾ। ਫਿਰ ਉਹਦੇ ਨਾਲ ਜਿਹੜਾ ਸਾਡਾ ਖਾਸ ਕਰਕੇ ਜਿਹਨੂੰ ਡੈਮੋਕ੍ਰੇਸੀ ਦੀ ਗੱਲ ਕਰਦੇ ਆ ਜਾਂ ਜਿਹਨੂੰ ਕਹਿੰਦੇ ਕਿ ਇੰਡੀਵਿਜੂਅਲ ਨੂੰ ਅਸੀਂ ਜਿਹੜਾ ਪੋਲੀਟੀਕਲੀ ਐਕਟਿਵ ਬਣਾਉਣਾ ਵਾ, ਉਹ ਇਸ ਤਰੀਕੇ ਦੇ ਨਾਲ ਉਹਦੇ ਵਿੱਚੋਂ ਨਹੀਂ ਆਉਂਦਾ। ਸੋ ਪੁਆਇੰਟ ਇਹ ਹੈਗਾ ਕਿ ਹੁਣ ਪਾਸੇ ਗਏ ਆ, ਰਿਸ਼ਤੇਦਾਰੀ ਹੋ ਸਕਦੀ ਹੈ, ਬਹੁਤ ਵਧੀਆ ਗੱਲ ਹੈਗੀ, ਚੰਗੀ ਗੱਲ ਆ ਕਿ ਚਲੋ ਜੋ ਇੰਨਾ ਲਿਬਰਲ ਹੋ ਕੇ ਖੇਲਦੇ ਆ, ਮਤਲਬ ਜਦ ਉਹ ਜਾਂਦੇ ਆ ਮਿਲਦੇ ਆ ਲੋਕਾਂ ਨੂੰ, ਉਹ ਇੱਕ ਪਾਰਟ ਇਹ ਹੈਗਾ। ਉਹ ਤਾਂ ਉਹਨਾਂ ਨੇ ਦੇਖਣਾ ਕਿ ਇਹਦੇ ਨਾਲ ਇਹਦੀ ਲੈਜੀਟੀਮੇਸੀ ਵੱਧਦੀ ਆ ਜਾਂ ਲੈਜੀਟੀਮੇਸੀ ਘਟਦੀ ਆ। ਜਾਂ ਬਾਬਾ ਜੀ ਜਿਹੜੇ ਹੈਗੇ ਆ, ਕਿਉਂਕਿ ਪਿਛਲੇ ਸਮੇਂ 'ਚ ਇੱਕ ਵਾਰੀ ਸ਼ਾਇਦ ਉਹਨਾਂ ਦੇ ਬਾਰੇ ਇਹ ਵੀ ਹੋ ਗਿਆ ਸੀ, ਕਿਉਂਕਿ ਮੇਰਾ ਪਿੰਡ ਬਿਲਕੁਲ ਨੇੜੇ ਹੈਗਾ ਵਾ, ਕਿ ਉੱਥੇ ਇਹ ਸੀਗਾ ਕਿ ਇਹਨਾਂ ਦੀ ਸਿਹਤ ਠੀਕ ਨਹੀਂ ਸੀਗੀ, ਤੋਂ ਇਹਨਾਂ ਨੇ ਪਹਿਲੋਂ ਰੈਨਬੈਕਸੀ ਵਾਲੇ ਇੱਕ ਆਏ ਸੀ ਥੋੜਾ ਸਮਾਂ ਵਾਸਤੇ, ਉਦੋਂ ਵੀ ਲੱਗਦਾ ਸੀਗਾ ਵੀ ਸ਼ਾਇਦ ਉਹ ਇਸ ਤਰੀਕੇ ਨਾਲ ਹੋ ਜਾਊਗਾ, ਠੀਕ ਹੋ ਗਏ, ਬਹੁਤ ਵਧੀਆ ਗੱਲ ਹੈ। ਹੁਣ ਸ਼ਾਇਦ ਇਹਨਾਂ ਨੇ ਹੋਰ ਇੱਕ ਨੂੰ ਜਸਜੀਤ ਸਿੰਘ ਸੀ ਗਿੱਲ ਵਾ, ਉਹ ਵੀ ਸ਼ਾਇਦ ਇਹਨਾਂ ਦੇ ਰਿਸ਼ਤੇਦਾਰ ਹੀ ਹੈਗੇ ਆ, ਜਿਨ੍ਹਾਂ ਨੂੰ ਇਹਨਾਂ ਨੇ ਨੋਮੀਨੇਟ ਕੀਤਾ। ਜਦੋਂ ਕਿ ਬਾਬਾ ਜੀ ਸ਼ਾਇਦ ਸ਼ੁਰੂ ਦੇ ਵਿੱਚ ਥੋੜਾ ਹੋਣਾ ਚਾਹੁੰਦੇ ਸੀ ਪਿਛਾਂਹ, ਪਰ ਸੰਗਤ ਦਾ ਪ੍ਰੈਸ਼ਰ ਇੰਨਾ ਹੋਇਆ ਵੀ ਇਹਨਾਂ ਨੂੰ ਕੰਟੀਨਿਊ ਕਰਨਾ ਪਿਆ, ਕਿਉਂਕਿ ਜਿਹੜੀ ਇੰਸਟੀਟਿਊਸ਼ਨਸ ਹੁੰਦੀਆਂ ਵਾ ਸਿੰਬੋਲਿਕਲੀ ਇੰਡੀਵਿਜੂਅਲਸ ਬਹੁਤ ਇੰਪੋਰਟੈਂਟ ਹੁੰਦੇ ਉਹਦੇ ਨਾਲ, ਜਿਹੜੀ ਗੱਦੀ ਹੁੰਦੀ ਆ, ਗੁਰਗੱਦੀ ਹੁੰਦੀ ਆ, ਮਾਨਤਾ ਹੁੰਦੀ ਆ, ਸਾਰਾ ਕੁਝ ਹੈਗਾ। ਤੋ ਇਸ ਕਰਕੇ ਇਹਨਾਂ ਦੇ ਬਹੁਤ ਵੱਡੀ ਜ਼ਿੰਮੇਵਾਰੀ। ਹੁਣ ਆਹ ਸਵਾਲ ਜਿਹੜਾ ਹੈਗਾ, ਜਿਹੜੇ ਤੁਸੀਂ ਸਵਾਲ ਕੀਤਾ ਵਾ, ਕਾਨੂੰਨੀ ਦਾਅ ਪੇਚ ਤਾਂ ਆਪਣੇ ਥਾਂ ਦੇ ਉੱਤੇ ਆ, ਪਰ ਇਹਦੇ ਨਾਲ ਮੈਸੇਜ ਬਹੁਤ ਕਲੀਅਰ ਜਾਂਦਾ ਹੈ ਕਿਹੜਾ ਵਿਅਕਤੀ। ਇਹ ਪਹਿਲੀ ਗੱਲ ਤਾਂ ਇਹ ਹੈਗਾ ਕਿ ਇਸ ਡੇਰੇ 'ਚ ਤੁਸੀਂ ਜਾ ਕੇ ਦੇਖੋ, ਬਹੁਤ ਵੱਡੇ ਵੱਡੇ ਜਿਹੜੇ ਆਫੀਸਰਸ ਹੈਗੇ, ਈਵਨ ਕਿ ਇਸ ਸਮੇਂ ਜਿਹੜੇ ਖੰਨਾ ਸਾਹਿਬ ਲੈਫਟੀਨੈਂਟ ਗਵਰਨਰ ਹੁੰਦੇ ਸੀ, ਸ਼ਾਇਦ ਉਹ ਵੀ ਇਹਦੇ ਵਿੱਚ ਉੱਥੇ ਜਿਹੜਾ ਸੀ ਇਹ ਇਹਨਾਂ ਦੇ ਨਾਲ ਸੀਗੇ। ਆਫੀਸਰਸ ਹੈਗੇ ਆ, ਆਰਮੀ ਵਾਲੇ ਹੈਗੇ ਆ, ਸਾਰੇ ਲੋਕ ਆ ਗਏ ਜਿਹੜੇ ਸੇਵਾ ਕਰਨ ਵਾਸਤੇ ਆਉਂਦੇ ਆ, ਪੁਰਾਣੇ ਰਿਟਾਇਰਡ ਲੋਕ ਵੀ ਹੈਗੇ ਆ। ਸਾਡਾ ਸਿਸਟਮ ਨੈਟਵਰਕ ਦਾ ਸਿਸਟਮ ਆ। ਅਸੀਂ ਯੂਰਪੀਅਨ ਸਾਡਾ ਲੀਗਲ ਸਿਸਟਮ ਨਹੀਂ ਹੈਗਾ ਜਾਂ ਕੈਨੇਡੀਅਨ ਅਮਰੀਕਨ ਲੀਗਲ ਸਿਸਟਮ ਨਹੀਂ ਹੈਗਾ ਵੀ ਜਿੱਥੇ ਡਿਮਾਰਕੇਟ ਹੁੰਦਾ ਕਿ ਕਿੱਥੋਂ ਇੱਕ ਵਿਅਕਤੀ ਜਿਹੜਾ ਹੈਗਾ, ਜਿਹੜਾ ਫਾਰਮਲ ਇਨਫਾਰਮਲ ਉਹਦੀ ਪੋਜੀਸ਼ਨ ਸ਼ੁਰੂ ਹੁੰਦੀ ਆ ਤੇ ਕਿੱਥੋਂ ਕਾਨੂੰਨ ਦੀ ਪੋਜੀਸ਼ਨ ਸ਼ੁਰੂ ਹੁੰਦੀ ਆ। ਇਹ ਦੋਵੇਂ ਜਦੋਂ ਮਿਕਸ ਹੁੰਦੀਆਂ ਵਾ ਤੇ ਉਹਦੇ ਵਿੱਚ ਫਿਰ ਐਡਵਾਂਟੇਜ ਜਿਹੜਾ ਵਾ ਨੈਚੁਰਲੀ ਕਿਸੇ ਨਾ ਕਿਸੇ ਨੂੰ ਜਿਹੜਾ ਉਸ ਪਾਸੇ ਵੱਲ ਹੋ ਜਾਂਦਾ। ਪਰ ਪੁਆਇੰਟ ਹੈਗਾ ਕਿ ਇਹਦੇ ਨਾਲ ਬਹੁਤ ਵੱਡੇ ਮਸਲੇ ਉੱਠਣੇ ਆ, ਇਹਦੇ ਨਾਲ ਸਵਾਲ ਉੱਠਣੇ ਆ, ਲੈਜੀਟੀਮੇਸੀ ਦੇ ਸਵਾਲ ਹੋਣੇ ਆ, ਜਿਹੜੀ ਮਤਲਬ ਸੰਤਗਿਰੀ ਹੈਗੀ ਆ ਜਾਂ ਬਾਬਾ ਜੀ ਵਾਲਾ ਪਾਰਟ ਹੈਗਾ ਉਹਦੇ ਉੱਤੇ ਸਵਾਲ ਹੋਣੇ ਆ। ਇਹ ਗੱਲ ਠੀਕ ਹੈਗਾ ਕਿ ਮਜੀਠੀਆ ਬਾਰੇ ਜਿਹੜੀ ਧਾਰਨਾ ਬਣ ਗਈ ਆ, ਹੋ ਸਕਦਾ ਉਹ ਇਨੋਸੈਂਟ ਮੰਨਦੇ ਆਪਾਂ, ਇਨੋਸੈਂਟ ਹੈਗੇ ਆ, ਜਾਂ ਹੋ ਸਕਦਾ ਉਹਨਾਂ ਦਾ ਬਹੁਤ ਵੱਡੀ ਕੰਟਰੀਬਿਊਸ਼ਨ ਹੈਗੀ ਆ, ਪਰ ਜਿਹੜੀ ਪਰਸੈਪਸ਼ਨਸ ਹੈਗੀਆਂ ਜਿਹੜੀਆਂ ਪੰਜਾਬ ਦੇ ਕੁਝ ਬਹੁਤ ਸੀਰੀਅਸ ਸਟਰਕਚਰਲ ਮਸਲਿਆਂ ਨਾਲ ਜੁੜੀਆਂ ਵਾ, ਉਹ ਅਜੇ ਵੀ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਉਸ ਪਾਸੇ ਵੱਲ ਪਈ ਆ। ਤੇ ਜੇ ਉਹਨਾਂ ਨੂੰ ਮਿਲਦੇ ਆ, ਨੈਚੁਰਲੀ ਉਹ ਬਹੁਤ ਸਮਝਦਾਰ ਆ, ਬਹੁਤ ਸਿਆਣੇ ਆ, ਉਹਨਾਂ ਕੋਲ ਲੀਗਲ ਐਡਵਾਈਜ਼ਰਸ ਵੀ ਹੈਗੇ ਆ, ਸਾਰਾ ਕੁਝ ਹੈਗਾ ਵਾ। ਉਹਨਾਂ ਨੇ ਜੇ ਉੱਥੇ ਮਿਲਣ ਗਏ ਆ ਤੇ ਉਹ ਤਾਂ ਉਹੀ ਮਤਲਬ ਦੱਸ ਸਕਦੇ ਆ ਵੀ ਕਿਸ ਤਰੀਕੇ ਦੇ ਨਾਲ ਹੋਣਾ। ਮੈਨੂੰ ਨਹੀਂ ਲੱਗਦਾ। ਇੱਕ ਪੁਆਇੰਟ ਮੈਂ ਹੋਰ ਦੱਸਣਾ ਚਾਹੂੰਗਾ, ਇਹ ਗੱਲ ਪਿਛਲੇ ਸਮੇਂ 'ਚ ਲੋਕਾਂ ਦੀ, ਕਿਉਂਕਿ ਮਸਲੇ ਹੋਰ ਹੋ ਗਏ ਆ, ਐਨ ਬਲਾਕ ਜਾਣ ਵਾਲਾ ਕੰਮ ਖਤਮ ਹੋ ਗਿਆ, ਥੋੜਾ ਬਹੁਤਾ ਫਰਕ ਪੈਂਦਾ। ਹੁਣ ਸਮੱਸਿਆ ਸਾਡੀ ਇਹ ਹੈ ਕਿ ਪਹਿਲੋਂ ਦੋ ਧਿਰਾਵਾਂ ਦੀ ਲੜਾਈ ਹੁੰਦੀ ਸੀ, ਹੁਣ ਧਿਰਾਂ ਚਾਰ ਵਾ। ਉਹਨਾਂ ਚਾਰ ਦੇ ਵਿੱਚ ਜਿਹੜਾ ਥੋੜਾ ਬਹੁਤਾ ਵੀ ਫਰਕ ਹੁੰਦਾ ਹੋਣਾ ਵਾ ਨਾ, ਉਹਨੇ ਬਹੁਤ ਵੱਡਾ ਜਿਹੜਾ ਹੈਗਾ ਵਾ ਉਹ ਟਿਲਟ ਕਰਨੀ ਆ ਰਾਜਨੀਤੀ ਦੇ ਵਿੱਚ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹਦੇ ਆਊਟਕਮਸ ਹੋਣੇ ਆ। ਤਾਂ ਉਸ ਕੰਟੈਕਸਟ ਦੇ ਵਿੱਚੋਂ ਜਿਹੜਾ ਇਹ ਸਾਰਾ ਵਰਤਾਰਾ ਹੋਇਆ ਵਾ ਜਾਂ ਜੋ ਗੱਲਬਾਤ ਹੋ ਗਈ, ਉਹ ਬਹੁਤ ਇੰਪੋਰਟੈਂਟ ਆ ਪੋਲੀਟੀਕਲੀ ਅਦਰਵਾਈਜ਼।